Chandigarh ਦੇ ਵਿੱਚ SYL ਤੇ ਵੱਡੀ ਬੈਠਕ ਜਾਰੀ। ਕੇਂਦਰੀ ਜਲ ਸ਼ਕਤੀ ਮੰਤਰੀ ਦੀ ਅਗਵਾਈ ਦੇ ਵਿੱਚ ਮੀਟਿੰਗ। ਪੰਜਾਬ ਹਰਿਆਣਾ ਦੇ ਮੁੱਖ ਮੰਤਰੀ ਬੈਠਕ ਦੇ ਵਿੱਚ ਮੌਜੂਦ। Mohali ਚੋਂ ਕਿਸਾਨਾਂ ਨੇ ਚੁੱਕਿਆ ਧਰਨਾ, ਪੁਲਿਸ ਨੇ Chandigarh 'ਚ ਨਹੀਂ ਹੋਣ ਦਿੱਤੀ ਐਂਟਰੀ। ਅਠਾਰਾਂ ਤਰੀਕ ਨੂੰ ਵੱਡੇ ਇਕੱਠ ਦਾ ਐਲਾਨ। SYL ਵਾਲੀ ਮੀਟਿੰਗ ਦਾ ਵਿਰੋਧ ਕਰਨ ਪਹੁੰਚੇ ਸਨ ਕਿਸਾਨ। ਛੱਬੀ ਜਨਵਰੀ ਦੀ ਪਰੇਡ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਸ਼ਾਮਲ ਨਾ ਹੋਣ ਦੇ ਉੱਤੇ ਗਰਮਾਈ ਸਿਆਸਤ। ਸੁਨੀਲ ਜਾਖੜ ਦਾ ਪੰਜਾਬ ਸਰਕਾਰ ਤੇ ਵੱਡਾ ਇਲਜ਼ਾਮ। ਬੋਲੇ, ਝਾਕੀ ਦੇ ਅੱਗੇ ਸੀਐਮ ਤੇ ਕੇਜਰੀਵਾਲ ਦੀ ਲਗਾਈ ਗਈ ਸੀ ਫੋਟੋ, ਹੁਣ ਬੇਵਜ੍ਹਾ ਕਰ ਰਹੇ ਨੇ ਸਿਆਸਤ। ਆਮ ਆਦਮੀ ਪਾਰਟੀ ਬੋਲੀ, ਬੀਜੇਪੀ ਦੀ ਪੰਜਾਬ ਵਿਰੋਧੀ ਸੋਚ ਹੋਈ ਉਜਾਗਰ। ਪਰੇਡ ਦੇ ਵਿੱਚੋਂ ਪੰਜਾਬ ਦੀ ਝਾਕੀ ਨੂੰ ਬਾਹਰ ਕਰਨ ਦੇ ਮਾਮਲੇ 'ਚ ਸੁਖਬੀਰ ਬਾਦਲ ਦੀ ਪ੍ਰਧਾਨ ਮੰਤਰੀ ਮੋਦੀ ਨੂੰ ਅਪੀਲ। ਪੰਜਾਬ ਅਤੇ ਪੰਜਾਬੀਆਂ ਦੇ ਨਾਲ ਵਿਤਕਰੇ ਵਿਰੁੱਧ ਦਖਲ ਦੇਣ ਪ੍ਰਧਾਨ ਮੰਤਰੀ। ਪੁੱਛਿਆ, ਸ਼ਹੀਦਾਂ ਦੀ ਧਰਤੀ ਦੇ ਨਾਲ ਹੋਣ ਵਾਲੀ ਬੇਇਨਸਾਫੀ ਦੇ ਲਈ ਕੌਣ ਹੈ ਜ਼ਿੰਮੇਵਾਰ? ਐਸਆਈਟੀ ਨੇ ਬਿਕਰਮ ਸਿੰਘ ਮਜੀਠੀਆ ਨੂੰ ਮੁੜ ਤੋਂ ਭੇਜਿਆ ਸੰਮਨ, ਤੀਹ ਦਸੰਬਰ ਨੂੰ ਪੁੱਛਗਿੱਛ ਦੇ ਲਈ ਬੁਲਾਇਆ। ਕੱਲ ਪੇਸ਼ ਨਹੀਂ ਹੋਏ ਸਨ ਬਿਕਰਮ ਮਜੀਠੀਆ। Mohali ਦੇ ਸੈਕਟਰ ਇਕਾਨਵੇਂ ਤੋਂ ਲਾਰੈਂਸ ਤੇ ਗੋਲਡੀ ਬਰਾੜ ਦੀ ਗੈਂਗ ਦਾ ਸ਼ੂਟਰ ਵਿਕਰਮਜੀਤ ਸਿੰਘ ਉਰਫ ਵਿੱਕੀ ਕਾਬੂ। ਮੌਕੇ ਤੇ ਇੱਕ ਪਿਸਟਲ, ਅੱਠ ਜ਼ਿੰਦਾ ਕਾਰਤੂਸ ਅਤੇ ਇੱਕ ਗੱਡੀ ਵੀ ਜ਼ਬਤ। ਕਿਸੇ ਵੱਡੇ ਸਾਜ਼ਿਸ਼ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸਨ ਮੁਲਜ਼ਮ। ਚਲਾਨ ਕੱਟਣ ਦੇ ਵਿੱਚ Chandigarh ਨੇ ਤੋੜੇ ਪੁਰਾਣੇ ਰਿਕਾਰਡ। ਇੱਕ ਸਾਲ ਦੇ ਅੰਦਰ ਕੱਟੇ ਗਏ ਨੌਂ ਲੱਖ ਤੋਂ ਵੱਧ ਚਲਾਨ, ਦਸ ਕਰੋੜ ਤੋਂ ਵੱਧ ਦਾ ਰੈਵਨਿਊ ਹੋਇਆ ਇਕੱਠਾ। ਕਤਰ ਦੇ ਵਿੱਚ ਫਸੇ ਅੱਠ ਭਾਰਤੀਆਂ ਦੇ ਲਈ ਵੱਡੀ ਰਾਹਤ, ਫਾਂਸੀ ਤੇ ਲੱਗੀ ਰੋਕ, ਭਾਰਤ ਸਰਕਾਰ ਦੀਆਂ ਕੋਸ਼ਿਸ਼ਾਂ ਨੂੰ ਪਿਆ ਬੂਰ, ਸਜ਼ਾ 'ਚ ਹੋਈ ਕਟੌਤੀ। ਕਤਰ ਦੇ ਵਿੱਚ ਫਸੇ ਹੋਏ ਨੇ ਅੱਠ ਸਾਬਕਾ ਨੇਵੀ ਅਧਿਕਾਰੀ। ਸ਼ਹੀਦੀ ਜੋੜ ਮੇਲ ਦੇ ਆਖਰੀ ਦਿਨ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਵਿੱਚ ਪਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ। ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਸਜਾਇਆ ਗਿਆ ਵਿਸ਼ਾਲ ਨਗਰ ਕੀਰਤਨ, ਵੱਡੀ ਗਿਣਤੀ 'ਚ ਸੰਗਤ ਭਰ ਰਹੀ ਹਾਜ਼ਰ। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ, ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੀ ਸ਼ੁਰੂਆਤ ਅੱਜ ਕਰਨ ਜਾ ਰਹੇ ਹਾਂ ਇੱਕ ਮੀਟਿੰਗ ਤੋਂ ਜੋ ਚੱਲ ਰਹੀ ਹੈ Chandigarh ਦੇ ਵਿੱਚ। ਮੁੱਦਾ ਹੈ ਪਾਣੀ ਦਾ, ਪੰਜਾਬ ਤੇ ਹਰਿਆਣਾ ਦੇ ਵਿਚਾਲੇ ਦਾ। ਜੀ ਹਾਂ, Chandigarh ਦੇ ਵਿੱਚ SYL ਦੇ ਉੱਤੇ ਅਹਿਮ ਮੀਟਿੰਗ ਜਾਰੀ ਹੈ। ਕੇਂਦਰੀ ਜਲ ਸ਼ਕਤੀ ਮੰਤਰੀ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਚੱਲ ਰਹੀ ਹੈ। ਕਰੀਬ ਕਰੀਬ ਇੱਕ ਸਵਾ ਘੰਟਾ ਹੋ ਚੱਲਿਆ ਹੈ ਜਦੋਂ ਇਹ ਮੀਟਿੰਗ ਜਾਰੀ ਹੈ। ਸਿੰਚਾਈ ਮੰਤਰੀ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਪੰਜਾਬ ਹਰਿਆਣਾ ਦੇ ਏਜੀ, ਮੁੱਖ ਸਕੱਤਰ ਮੀਟਿੰਗ ਦੇ ਵਿੱਚ ਮੌਜੂਦ ਨੇ। ਸਿੰਚਾਈ ਵਿਭਾਗ ਦੇ ਅਧਿਕਾਰੀ ਵੀ ਮੀਟਿੰਗ ਦੇ ਵਿੱਚ ਸ਼ਾਮਿਲ ਨੇ। ਤਾਂ ਪੰਜਾਬ ਤੇ ਹਰਿਆਣਾ ਦੇ ਵਿਚਾਲੇ SYL ਸਤਲੁਜ ਯਮਨਾ ਲਿੰਕ ਦਾ ਮੁੱਦਾ ਕਾਫੀ ਪੁਰਾਣਾ ਹੋ ਚੱਲਿਆ ਹੈ, ਕਈ ਦਹਾਕੇ ਹੋ ਚੱਲੇ ਨੇ ਤੇ ਸੁਪਰੀਮ ਕੋਰਟ ਦੇ ਆਦੇਸ਼ ਤੋਂ ਬਾਅਦ ਕੇਂਦਰ ਦੇ ਵੱਲੋਂ ਵਿਚੋਲਗੀ ਕਰਕੇ ਦੋਵੇਂ ਸੂਬਿਆਂ ਦੇ ਵਿਚਾਲੇ ਕੋਈ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਮੀਟਿੰਗਾਂ ਹੋਈਆਂ ਨੇ, ਉਸ ਦੇ ਵਿੱਚ ਵੀ ਕੋਈ ਹੱਲ ਤਾਂ ਨਜ਼ਰ ਨਹੀਂ ਆਇਆ।
ਪਰ ਕੀ ਅੱਜ ਦੀ ਮੀਟਿੰਗ ਦੇ ਵਿੱਚ ਇਸ ਮੰਥਨ ਤੋਂ ਕੋਈ ਹੱਲ ਨਿਕਲੇਗਾ? ਇਹ ਵੱਡਾ ਸਵਾਲ ਤਾਂ ਜ਼ਰੂਰ ਹੈ। ਇਸ ਵੱਡੇ ਸਵਾਲ ਦੇ ਵਿਚਾਲੇ ਸਵਾਲ ਇਹ ਵੀ ਹੈ ਕਿ ਇਸ ਦਾ ਹੱਲ ਹੋ ਕੀ ਸਕਦਾ ਹੈ, ਕਿ ਵਾਕਈ ਪੰਜਾਬ ਜਾਂ ਹਰਿਆਣਾ ਦੇ ਵਿਚਾਲੇ ਪਾਣੀ ਨੂੰ ਲੈ ਕੇ ਕੋਈ ਸਹਿਮਤੀ ਬਣ ਸਕਦੀ ਹੈ? ਕਿਉਂਕਿ ਪੰਜਾਬ ਬਹੁਤ ਕਲੀਅਰ ਸ਼ਬਦਾਂ ਦੇ ਵਿੱਚ ਲਗਾਤਾਰ ਕਹਿੰਦਾ ਆਇਆ ਕਿ ਸਾਡੇ ਕੋਲ ਇੱਕ ਬੂੰਦ ਪਾਣੀ ਦਾ ਨਹੀਂ ਹੈ, ਤਾਂ ਦੂਜੇ ਪਾਸੇ ਹਰਿਆਣਾ ਕਹਿ ਰਿਹਾ ਕਿ ਤੁਸੀਂ ਨਹਿਰ ਦੀ ਉਸਾਰੀ ਕਰਾਓ। ਸੁਪਰੀਮ ਕੋਰਟ ਦੇ ਵੱਲੋਂ ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਆਦੇਸ਼ਾਂ ਦੇ ਵਿੱਚ ਕਿਹਾ ਗਿਆ ਸੀ ਕਿ ਪਾਣੀ ਕਿੰਨਾ ਹੈ ਨਹੀਂ ਹੈ ਉਸ ਦੇ ਉੱਤੇ ਬਾਅਦ ਦੇ ਵਿੱਚ ਗੱਲ ਕਰਾਂਗੇ, ਪਰ ਪਹਿਲਾਂ ਸਿੱਧੇ ਤੌਰ ਦੇ ਉੱਤੇ ਜੋ ਕਰਨ ਵਾਲੀ ਗੱਲ ਹੈ ਕਿ ਤੁਸੀਂ ਨਹਿਰ ਦੀ ਉਸਾਰੀ ਕਰਵਾਓ ਤੇ ਉਸ ਦੇ ਲਈ ਸਰਵੇ ਟੀਮ ਨੂੰ ਭੇਜਿਆ ਜਾਵੇਗਾ ਕੇਂਦਰ ਦੀ ਸਰਕਾਰ ਦੇ ਵੱਲੋਂ। ਖੈਰ, ਸਰਵੇ ਟੀਮ ਵੀ ਹੁਣ ਤੱਕ ਤਾਂ ਨਹੀਂ ਆਈ, ਪਰ ਇਸ ਸਭ ਦੇ ਵਿਚਾਲੇ ਮੀਟਿੰਗਾਂ ਦਾ ਦੌਰ ਜਾਰੀ ਹੈ। ਸਿੱਧਾ ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਪੰਕਜ ਕਪਾਹੀ ਸਾਡੇ ਨਾਲ ਜੁੜਨਗੇ। ਜਿੱਥੇ ਮੀਟਿੰਗ ਜਾਰੀ ਹੈ ਉੱਥੇ ਕੀ ਕੁਝ ਇਸ ਸਮੇਂ ਮਾਹੌਲ ਹੈ, ਮੀਟਿੰਗ ਹੋਰ ਕਿੰਨਾ ਲੰਬਾ ਖਿੱਚੀ ਜਾ ਸਕਦੀ ਹੈ ਜਾਂ ਚੱਲ ਸਕਦੀ ਹੈ, ਉਸ ਦੇ ਅੰਦਰ ਕੀ ਮੁੱਦੇ ਨੇ, ਕਿਹਨਾਂ ਦੇ ਉੱਤੇ ਗੱਲਬਾਤ ਹੋ ਸਕਦੀ ਹੈ? ਪੰਕਜ ਦਾ ਰੁਖ ਕਰਦੇ ਹਾਂ। ਪੰਕਜ, ਕੀ ਕੁਝ ਅਪਡੇਟ ਤੁਹਾਡੇ ਕੋਲ SYL ਦੇ ਮੁੱਦੇ ਨੂੰ ਲੈ ਕੇ ਜੋ ਮੀਟਿੰਗ ਚੱਲ ਰਹੀ ਹੈ?
ਦੇਖੋ, ਇੱਕ ਘੰਟਾ ਹੋ ਗਿਆ ਇਸ ਬੈਠਕ ਨੂੰ ਚਲਦੇ ਨੂੰ ਔਰ ਤਸਵੀਰਾਂ ਜਿਹੜੇ ਸਾਹਮਣੇ ਆਈਆਂ ਨੇ, ਮੁੱਖ ਮੰਤਰੀ Bhagwant Mann ਦੇ ਵੱਲੋਂ
ਜੀ
ਦੇਖੋ, ਫਿਲਹਾਲ ਦੀ ਘੜੀ ਜੇਕਰ ਗੱਲ ਕੀਤਾ ਜਾਵੇ ਤਾਂ ਇੱਕ ਘੰਟੇ ਤੋਂ ਵੱਧ ਸਮਾਂ ਜਿਹੜਾ ਉਹ ਮੀਟਿੰਗ ਦੇ ਵਿੱਚ ਹੋ ਚੁੱਕਾ ਹੈਗਾ ਔਰ ਪੰਜਾਬ ਹਰਿਆਣਾ ਦੇ ਦੋਵਾਂ ਸੀ ਐਮ ਨਾਲ ਜਿਹੜੇ
welcome ਕੀਤਾ ਗਿਆ ਕੇਂਦਰੀ ਮੰਤਰੀ ਦਾ ਔਰ ਨਾਲ ਹੀ ਨਾਲ ਇੱਕ ਮੋਮੈਂਟੋ ਦਿੱਤਾ ਗਿਆ ਔਰ ਉਸ ਤੋਂ ਬਾਅਦ ਹਰਿਆਣਾ ਦੇ ਸੀਐਮ ਦਾ ਵੀ welcome ਕੀਤਾ ਗਿਆ, ਕਿਉਂਕਿ ਪਿਛਲੀ ਵਾਰ ਮੀਟਿੰਗ ਜਦੋਂ ਕੇਂਦਰ ਦੇ ਕਹਿਣ ਦੇ ਉੱਤੇ ਰੱਖੀ ਗਈ ਸੀਗੀ ਉਹ ਹਰਿਆਣਾ ਨਿਵਾਸ ਦੇ ਵਿੱਚ ਸੀਗੀ, ਹਰਿਆਣਾ ਉਸ ਨੂੰ ਦੇਖ ਰਿਹਾ ਸੀਗਾ ਔਰ ਇਹ ਮੀਟਿੰਗ ਜਦੋਂ ਕੇਂਦਰ ਨੇ ਰੱਖੀ ਹੈ ਤਾਂ ਇਸ ਨੂੰ ਪੰਜਾਬ ਦੇਖ ਰਿਹਾ, ਤਾਂ ਇਸ ਵਜ੍ਹਾ ਕਰਕੇ welcome ਜਿਹੜਾ ਵਾ ਉਹ ਮੁੱਖ ਮੰਤਰੀ Bhagwant Mann ਦੇ ਵੱਲੋਂ ਕੀਤਾ ਗਿਆ।
ਜਿੱਥੇ ਪੰਜਾਬ ਦੇ ਵੱਲੋਂ ਖਾਸ ਤੌਰ ਤੇ ਪਹਿਲਾ ਇੱਕ ਵਾਰ ਫਿਰ ਦੁਹਰਾਇਆ ਗਿਆ ਕਿ ਪੰਜਾਬ ਦੇ ਕੋਲ ਪਾਣੀ ਪੰਜਾਬ ਦੇ ਵਿੱਚ ਜਿਹੜਾ ਪਾਣੀ ਦੀ ਜਿਹੜੀ ਕਿੱਲਤ ਆ ਉਹ ਇਸ ਵਾਰ ਕਿ ਜਿੱਥੇ ਉੱਨੀ ਸੌ ਛਿਆਸੀ ਦੇ ਵਿੱਚ ਵੀ ਕਿਸੇ ਪਾਣੀ ਅੱਜ ਕੱਲ੍ਹ ਨਜ਼ਰ ਨਹੀਂ ਆਉਂਦੀ, ਕਿਉਂਕਿ ਪੰਜਾਬ ਦੇ ਡੇਢ ਸੌ ਦੇ ਵਿੱਚੋਂ ਲਗਭਗ ਸਤਾਰਾਂ ਬਲਾਕ ਨੇ ਜਿਹੜੇ ਉਹ ਬਲੈਕ ਬਲਾਕ ਜਾਂਦੇ ਨੇ, ਖਾਸ ਤੌਰ ਤੇ ਪਾਣੀ ਦੀ ਕਮੀ ਕਿਹਾ ਜਾਂਦੇ ਨੇ।
ਉਹ ਇੱਕ ਚੰਗੀਆਂ ਤਸਵੀਰਾਂ ਜਿਹੜੀਆਂ ਨੇ ਨਜ਼ਰ ਆਉਂਦੀਆਂ ਨੇ, ਲੇਕਿਨ ਇਸ ਦੇ ਨਾਲ ਨਾਲ ਇਹ ਮਸਲਾ ਬੇਹੱਦ ਗੰਭੀਰ, ਬੇਹੱਦ ਪੇਚੀਦਾ ਤੇ ਬੇਹੱਦ ਕਾਨੂੰਨੀ ਟੈਕਨੀਕਲੀ ਤੌਰ ਤੇ ਕਾਫੀ ਜ਼ਿਆਦਾ ਇਹ ਪੇਚੀਦਾ ਫਸਿਆ ਹੋਇਆ ਵਾ ਔਰ ਦੂਜੇ ਪਾਸੇ ਇਸ ਨੂੰ ਭਾਵਨਾਤਮਕ ਤੌਰ ਤੇ ਵੀ ਦੇਖਿਆ ਜਾਂਦਾ ਹੈ, ਕਿਉਂਕਿ ਅਸੀਂ ਅੱਜ ਸਵੇਰ ਤੋਂ ਤਸਵੀਰਾਂ ਦਿਖਾਈਆਂ ਕਿ ਕਿਵੇਂ Chandigarh ਦੇ ਬਾਰਡਰ ਦੇ ਉੱਤੇ ਪੰਜਾਬ ਦੇ ਕਿਸਾਨ ਵਿਰੋਧ ਕਰ ਰਹੇ ਸੀ, ਇਸ ਮੀਟਿੰਗ ਨੂੰ ਲੈ ਕੇ ਨਾਰਾਜ਼ਗੀ ਜ਼ਾਹਰ ਕਰ ਰਹੇ ਸੀਗੇ।
ਉੱਥੇ ਹਰਿਆਣਾ ਦੇ ਲਗਭਗ ਜਿਹੜੇ ਨੇ ਉਹਨਾਂ ਦੇ ਬਲਾਕ ਨੇ ਜਿਹੜੇ ਪਾਣੀ ਦੇ ਜਿਹੜੇ ਘੱਟ ਕੇ ਜਾਣੇ ਜਾਂਦੇ ਨੇ। ਤਾਂ ਨਾਲ ਇਹ ਹੱਲ ਹੈ ਜਿਹੜਾ ਉਹ ਕੱਢਿਆ ਜਾ ਜੇਕਰ ਗੱਲ ਕਰੀਏ ਕਿ ਪੰਜਾਬ ਦੇ ਵੱਲੋਂ ਲਗਾਤਾਰ ਇੱਕ ਗੱਲ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਪਾਣੀ ਹੈ ਔਰ ਹਰਿਆਣਾ ਲਗਾਤਾਰ ਕਰ ਰਿਹਾ ਕਿ ਪੰਜਾਬ ਦੇ ਜਿਹੜਾ ਪਾਣੀ ਆ ਉਹ ਇਸ ਤੋਂ ਵੱਧ ਦਿੱਤਾ ਜਾਵੇ।
ਔਰ ਅਗਰ ਇਸ ਨੂੰ ਟੈਕਨੀਕਲੀ ਪੱਖੋਂ ਸਮਝਣ ਦੀ ਕੋਸ਼ਿਸ਼ ਕਰੀਏ, ਹਰਿਆਣਾ ਦੇ ਸੰਦਰਭ ਨਾਲ ਪਹਿਲਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਹਰਿਆਣਾ ਇਸ ਗੱਲ ਦਾ ਜ਼ਿਕਰ ਕਰ ਰਿਹਾ ਕਿ ਅਜੇ ਪਾਣੀ ਦੀ ਗੱਲ ਅਸੀਂ ਨਹੀਂ ਕਰਾਂਗੇ, ਪਹਿਲਾਂ ਨਹਿਰ ਪੰਜਾਬ ਆਪਣੇ ਵਾਲੇ ਪਾਸੇ ਬਣਾ ਲਵੇ ਜੋ ਸੁਪਰੀਮ ਕੋਰਟ ਨੇ ਕਿਹਾ ਹੋਇਆ, ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਪਾਣੀ ਪੰਜਾਬ ਕੋ ਕਿੰਨਾ ਹੈ, ਹਰਿਆਣਾ ਕੋ ਕਿੰਨਾ ਹੈ, ਉਹ ਬਾਅਦ ਵਿੱਚ ਦੇਖਾਂਗੇ, ਲੇਕਿਨ ਪੰਜਾਬ ਸ਼ੁਰੂਆਤ ਕਰੇ, ਪਾਣੀ ਬਾਅਦ ਵਿੱਚ ਦੇਖਾਂਗੇ, ਲੇਕਿਨ ਨਹਿਰ ਬਣਾਉਣ ਦੀ ਸ਼ੁਰੂਆਤ ਜਿਹੜੀ ਉਹ ਕੀਤੀ ਜਾਵੇ ਜੋ ਸੁਪਰੀਮ ਕੋਰਟ ਕਹਿ ਰਿਹਾ।
SYL ਦੇ ਪੰਜਾਬ ਸਰਕਾਰ ਹਰਿਆਣਾ ਦੇ ਇੱਕ ਨਿਰਮਲ ਵਾਟਾ ਉਹ ਹੈ ਜਿਹੜਾ ਹਰਿਆਣਾ ਨੂੰ ਜਾ ਰਿਹਾ। ਤਾਂ ਉਸ ਦੇ ਵਿੱਚ ਦੇ ਸ਼ੁਰੂਆਤ ਲੋਕਾਂ ਨੇ ਜਦੋਂ ਪੰਜਾਬ ਅਤੇ ਹਰਿਆਣਾ ਦੇ ਵਿੱਚ ਵੱਧ ਤੋਂ ਵੱਧ ਸ਼ੁਰੂਆਤ ਕਰਨਾ ਚਾਹੁੰਦਾ ਕਿ ਪੰਜਾਬ ਜਿਹੜਾ ਪਾਣੀ ਹੈ ਉਹ ਹਰਿਆਣਾ ਨੂੰ ਦਿੱਤਾ ਜਾਵੇ।
ਦੂਜੇ ਪਾਸੇ ਅਗਰ ਪੰਜਾਬ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰੀਏ, ਮੁੱਖ ਮੰਤਰੀ Bhagwant Mann ਤਿੰਨ ਗੱਲਾਂ ਸਿੱਧੀਆਂ ਸਿੱਧੀਆਂ ਕਹਿ ਰਹੇ ਨੇ ਕਿ ਇੱਕ ਤਾਂ ਸਤਲੁਜ ਯਮੁਨਾ ਲਿੰਕ ਦੀ ਬਜਾਏ ਵਾਈ ਐਸ ਐਲ ਯਾਨੀ ਕਿ ਯਮੁਨਾ ਸਤਲੁਜ ਲਿੰਕ ਜਿਹੜਾ ਵਾ ਉਹ ਬਣਾਇਆ ਜਾਵੇ, ਕਿਉਂਕਿ ਜੇਕਰ ਪੰਜਾਬ ਦੇ ਪਾਣੀ ਤੇ ਹਰਿਆਣਾ ਆਪਣਾ ਹੱਕ ਰੱਖ ਰਿਹਾ ਤਾਂ ਫਿਰ ਸੱਠ ਚਾਲੀ ਦੇ ਰੇਸ਼ੋ ਦੇ ਹਿਸਾਬ ਨਾਲ ਯਮੁਨਾ ਨੂੰ ਬਾਹਰ ਕਿਉਂ ਰੱਖਿਆ ਗਿਆ?
ਤਾਂ ਦੂਸਰੇ ਪਾਸੇ ਪੰਜਾਬ ਦਾ ਕਹਿਣਾ ਸੀ ਕਿ ਅਠੱਤਰ ਤੋਂ ਅੱਸੀ ਦੀ ਜਿਹੜੀ ਧਾਰਾ ਹੈ ਉਹ ਤਿੰਨੋਂ ਦਰਿਆਵਾਂ ਤੇ ਪੰਜਾਬ ਦੇ ਪਾਣੀ ਦੇ ਉੱਪਰ ਹਰਿਆਣਾ ਦਾ ਹੱਕ ਨਹੀਂ, ਬਲਕਿ ਸਤਲੁਜ ਜਿਹੜਾ ਰਾਵੀ ਔਰ ਬਿਆਸ ਤਿੰਨੋਂ ਨਦੀਆਂ ਦੇ ਵਿੱਚੋਂ ਜਿਹੜਾ ਰਾਵੀ ਦਾ ਪਾਣੀ ਹੈ ਉਹ ਹਰਿਆਣਾ ਨੂੰ ਦਿੱਤਾ ਜਾਵੇ। ਜਦੋਂ ਕਿ ਸਤਲੁਜ ਔਰ ਬਿਆਸ ਦਾ ਪਾਣੀ ਉਹਨਾਂ ਦੇ ਨਾਲ ਪੰਜਾਬ ਨੂੰ ਜਾ ਰਿਹਾ।
ਯਮੁਨਾ ਤੇ ਵੀ ਪੰਜਾਬ ਦਾ ਜਿਹੜਾ ਵਾ ਉਹ ਹੱਕ ਬਣਦਾ ਵਾ, ਇਸ ਕਰਕੇ ਯਮੁਨਾ ਦਾ ਪਾਣੀ ਹਰ ਸਾਲ ਜਿਹੜਾ ਕਈ ਇਲਾਕਿਆਂ ਦੇ ਵਿੱਚ ਹੜ੍ਹ ਲੈ ਕੇ ਆਂਦਾ, ਤਾਂ ਉਹ ਹੜ੍ਹ ਨਹੀਂ ਆਏ ਆਣਗੇ ਜੇਕਰ ਪੰਜਾਬ ਨੂੰ ਪਾਣੀ ਆ ਜਾਏਗਾ, ਔਰ ਪੰਜਾਬ ਦੇ ਵਿੱਚ ਸੋਕਾ ਪਿਆ ਹੋਇਆ।
ਇਸ ਚੀਜ਼ ਨੂੰ ਲੈ ਕੇ ਦੇ ਵਿੱਚ ਨੂੰ ਦਿੱਤਾ ਗਿਆ।
ਦੂਜਾ, ਪੰਜਾਬ ਇਹ ਤਰਕ ਦੇ ਰਿਹਾ ਹੈ ਕਿ ਜਿਹੜਾ ਅੱਜ ਦੇ ਹਾਲਾਤ ਨੇ ਉਹ ਹਾਲਾਤ ਨਹੀਂ ਹੈ ਜਦੋਂ SYL ਬਣਾਉਣ ਵੇਲੇ ਸੀਗੇ। ਅੱਜ ਪੰਜਾਬ ਦੇ ਬਹੁਤ ਸਾਰੇ ਇਲਾਕੇ ਡਾਰਕ ਜ਼ੋਨ ਦੇ ਵਿੱਚ ਚਲੇ ਗਏ ਨੇ, ਪੰਜਾਬ 'ਚ ਪਾਣੀ ਹੈ ਨਹੀਂ ਔਰ ਬਹੁਤ ਸਾਰੀ ਜ਼ਮੀਨ ਬੰਜਰ ਵਾਲੀ ਸਥਿਤੀ ਦੇ ਵਿੱਚ ਪਹੁੰਚ ਗਈ ਹੈ, ਤਾਂ ਕਿਵੇਂ ਹਰਿਆਣੇ ਨੂੰ ਪਾਣੀ ਦਈਏ? ਹਰਿਆਣੇ ਨੂੰ ਆਲਰੇਡੀ ਪਾਣੀ ਜਿਹੜਾ ਵਾ ਉਹ ਜਾ ਰਿਹਾ ਵਾ। ਤਸਵੀਰਾਂ ਦੇ ਜ਼ਰੀਏ ਉਸ ਹੋਟਲ ਨੂੰ ਵੀ ਦਿਖਾਵਾਂਗਾ ਔਰ ਹਲਚਲ ਨੂੰ ਵੀ ਦਿਖਾਵਾਂਗਾ ਇਸ ਵੇਲੇ, ਕਿਉਂਕਿ ਅਜੇ ਪੰਦਰਾਂ ਵੀਹ ਮਿੰਟ ਹੋਰ ਮੀਟਿੰਗ ਜਿਹੜੀ ਹੈ ਉਹ ਚੱਲ ਸਕਦੀ ਹੈ। ਇੱਕ ਘੰਟਾ ਹੋ ਗਿਆ ਮੀਟਿੰਗ ਚੱਲੇ ਨੂੰ, ਔਰ ਇਹ ਮੀਟਿੰਗ ਦੇ ਮਾਇਨੇ ਵੀ ਕਿਉਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਮੀਟਿੰਗ ਜਿਹੜੀ ਉਹ ਰੱਖੀ ਗਈ, ਕਿਉਂਕਿ ਨਤੀਜਾ ਤਾਂ ਨਿਕਲਣਾ ਨਹੀਂ ਜਾਂ ਕੋਈ ਇਸ ਤਰੀਕੇ ਦੇ ਨਾਲ ਕੋਈ ਫੈਸਲਾ ਤਾਂ ਹੋਣਾ ਨਹੀਂ, ਤਾਂ ਫਿਰ ਇਹ ਮੀਟਿੰਗ ਕਿਉਂ ਰੱਖੀ ਗਈ? ਇਹ ਮੀਟਿੰਗ ਇਸ ਕਰਕੇ ਰੱਖੀ ਗਈ ਕਿਉਂਕਿ ਜਨਵਰੀ ਦੇ ਪਹਿਲੇ ਹਫਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ SYL ਦੇ ਮਸਲੇ ਦੇ ਉੱਤੇ, ਔਰ ਪਿਛਲੀ ਸੁਣਵਾਈ ਦੇ ਦੌਰਾਨ ਇਸ ਗੱਲ ਦਾ ਜ਼ਿਕਰ ਕੇਂਦਰ ਦੇ ਵੱਲੋਂ ਕੀਤਾ ਗਿਆ ਸੀ ਕਿ ਅਸੀਂ ਦੋ ਬੈਠਕਾਂ ਜਿਹੜੀਆਂ ਵਾ ਦੋਵੇਂ ਸੂਬਿਆਂ ਦੇ ਵਿਚਾਲੇ ਕਰ ਚੁੱਕੇ ਹਾਂ, ਦੋਵਾਂ ਦਾ ਪੱਖ ਸੁਣ ਰਹੇ ਹਾਂ ਔਰ ਦੋਵੇਂ ਸੂਬਿਆਂ ਦੀ ਲਾਈਫ ਲਾਈਨ ਵੀ ਇਸ ਨੂੰ ਕਿਹਾ ਜਾਂਦਾ ਵਾ, ਤਾਂ ਇਸ ਕਰਕੇ ਥੋੜਾ ਹੋਰ ਸਮਾਂ ਜਿਹੜਾ ਵਾ ਉਹ ਚਾਹੀਦਾ ਵਾ। ਔਰ ਪੰਜਾਬ ਦੇ ਸੰਦਰਭ ਨਾਲ ਦੇਖਿਆ ਜਾਵੇ ਤਾਂ ਪੰਜਾਬ ਵੱਲੋਂ ਇੱਕ ਗੱਲ ਹੋਰ ਕਹੀ ਜਾ ਰਹੀ ਹੈ ਕਿ ਜਦੋਂ ਸਤਲੁਜ ਯਮੁਨਾ ਲਿੰਕ ਬਣਾਈ ਗਈ ਸੀ ਉਸ ਵੇਲੇ ਪੰਜਾਬ 'ਚ ਕਿਸ ਤਰੀਕੇ ਦੇ ਨਾਲ ਮੂਵਮੈਂਟ ਫੈਲੀ, ਕਿਸ ਤਰੀਕੇ ਨਾਲ ਕਤਲੋ ਗਾਰਤ ਹੋਈ, ਔਰ ਹੁਣ ਵੀ ਜੇਕਰ ਇੱਕ ਇੱਟ ਵੀ ਲੱਗੀ ਤਾਂ ਫਿਰ ਉਹੀ ਹਾਲਾਤ ਪੰਜਾਬ ਦੇ ਵਿੱਚ ਬਣ ਸਕਦੇ ਆ। ਪੰਜਾਬ ਬਾਰਡਰ ਸਟੇਟ ਹੈ, ਬਾਰਡਰ ਸਟੇਟ ਹੋਣ ਦੇ ਨਾਤੇ ਸੈਂਟਰ ਨੂੰ ਇਹ ਸਮਝਣਾ ਵੀ ਪਏਗਾ ਕਿ ਇਹ ਨਹਿਰ ਸਿਰਫ ਪਾਣੀ ਦਾ ਮੁੱਦਾ ਨਹੀਂ ਹੈ, ਪੰਜਾਬ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਵੀ ਮੁੱਦਾ ਵਾ ਕਿ ਪੰਜਾਬ ਦੇ ਹਾਲਾਤ ਖਰਾਬ ਹੋ ਜਾਣਗੇ, ਫਿਰ ਪੰਜਾਬ 'ਚ ਉਸ ਤਰੀਕੇ ਦੀ ਹਾਲਾਤ ਨਾ ਬਣਨ, ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਨਹਿਰ ਬਣਾਉਣ ਦਾ ਜ਼ਿਕਰ ਨਾ ਕਰੋ। ਦੂਜਾ ਇਹ ਵੀ ਕਿਹਾ ਜਾ ਰਿਹਾ ਹੈ ਕਿ ਪਾਣੀ ਜਿਹੜਾ ਬਾਅਦ ਵਿੱਚ ਦੇਖਾਂਗੇ, ਲੇਕਿਨ ਅਜੇ ਤਾਂ ਕਿਸਾਨਾਂ ਨੂੰ ਉਹ ਜ਼ਮੀਨ ਵਾਪਸ ਕਰ ਦਿੱਤੀ ਹੋਈ ਹੈ, ਕਿਸਾਨਾਂ ਦੇ ਨਾਮ ਇਹ ਜ਼ਮੀਨ ਬੋਲਦੀ ਹੈ, ਤਾਂ ਕਿਵੇਂ ਇਹ ਨਹਿਰ ਬਣ ਜਾਏਗੀ?
ਜੀ
ਤਾਂ ਅਜਿਹੇ 'ਚ ਅੱਜ ਕੇਂਦਰ ਦੇ ਵੱਲੋਂ ਕਿਹੜੀ ਨਵੀਂ ਦਲੀਲ ਜਾਂ ਨਵੀਂ ਤਕਰੀਰ ਰੱਖੀ ਜਾਂਦੀ ਹੈ ਜਾਂ ਰੱਖੀ ਜਾ ਰਹੀ ਹੈ, ਇਹ ਜਿਵੇਂ ਹੀ ਮੀਟਿੰਗ ਖਤਮ ਹੋਏਗੀ ਉਹ ਸਮਝਣ ਦੀ ਕੋਸ਼ਿਸ਼ ਕਰਾਂਗੇ, ਔਰ ਕਿਸੇ ਵੇਲੇ ਵੀ ਮੀਟਿੰਗ ਜਿਹੜੀ ਹੈ ਉਹ ਖਤਮ ਹੋ ਸਕਦੀ ਹੈ, ਔਰ ਕਿੰਨੀ ਦੇਰ ਲੰਬੀ ਚੱਲੇਗੀ, ਕਿਵੇਂ ਚੱਲੇਗੀ, ਇਹ ਵੀ ਤਸਵੀਰਾਂ ਦੇ ਜ਼ਰੀਏ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਪੰਜਾਬ ਤੇ ਹਰਿਆਣਾ ਦੇ ਲੋਕਾਂ ਦੀਆਂ ਨਜ਼ਰਾਂ ਇਸ ਤੇ ਨੇ। ਦੂਸਰਾ ਇਹ ਸਿਆਸੀ ਮੁੱਦਾ ਵੀ ਹੈ, ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਔਰ ਦੋਵੇਂ ਸੂਬਿਆਂ ਦੇ ਵਿੱਚ ਦੋਵੇਂ ਸਰਕਾਰਾਂ ਵੱਲੋਂ ਵੀ ਤੇ ਓਪੋਜੀਸ਼ਨ ਵੱਲੋਂ ਵੀ ਇਹ ਮੁੱਦਾ ਸੁਰਖੀਆਂ ਦੇ ਵਿੱਚ ਬਿਆਨਬਾਜ਼ੀ ਦੇ ਨਾਲ ਲਗਾਤਾਰ ਨਜ਼ਰ ਜਿਹੜਾ ਵਾ ਉਹ ਆ ਰਿਹਾ ਵਾ।
ਜੀ ਜੀ ਠੀਕ ਹੈ ਪੰਕਜ, ਤੁਸੀਂ ਨਾਲ ਨਾਲ ਜਾਣਕਾਰੀ ਵੀ ਦੇ ਰਹੇ ਹੋ। ਮੈਂ ਇੱਕ ਹੋਰ ਛੋਟਾ ਜਿਹਾ ਸਵਾਲ ਤੁਹਾਡੇ ਤੋਂ ਜ਼ਰੂਰ ਸਮਝਣਾ ਔਰ ਜਾਣਨਾ ਚਾਹੁੰਦਾ ਹਾਂ ਕਿ ਤੁਹਾਡੇ ਕੋਲ ਇਸ ਸਮੇਂ ਜਾਣਕਾਰੀ ਮੀਟਿੰਗ ਨੂੰ ਲੈ ਕੇ ਹੈ ਕਿ ਮੀਟਿੰਗ ਕਿੰਨੀ ਦੇਰ ਦੇ ਵਿੱਚ ਖਤਮ ਹੋ ਸਕਦੀ ਹੈ, ਕਿਉਂਕਿ ਕਰੀਬ ਕਰੀਬ ਇੱਕ ਘੰਟਾ ਤਾਂ ਆਲਰੇਡੀ ਹੋ ਚੱਲਿਆ ਹੈ।
ਦੇਖੋ, ਅੱਗੇ ਪੰਦਰਾਂ ਤੋਂ ਵੀਹ ਮਿੰਟ ਮੀਟਿੰਗ ਜਿਹੜੀ ਹੈ ਉਹ ਹੋਰ ਚੱਲ ਸਕਦੀ ਹੈ, ਕਿਉਂਕਿ ਇਹ ਜਿਹੜੀ ਸ਼ੁਰੂਆਤੀ ਤਸਵੀਰਾਂ ਸਾਹਮਣੇ ਆਈਆਂ, ਇੱਕ ਪੋਜ਼ਿਟਿਵ ਮਾਹੌਲ ਜਿਹੜਾ ਉਹ ਦਿਖਿਆ ਹੈ ਕਿ ਮੁੱਖ ਮੰਤਰੀ Bhagwant Mann ਮੋਮੈਂਟੋ ਦੇ ਰਹੇ ਨੇ, ਮੁੱਖ ਮੰਤਰੀ Bhagwant Mann welcome ਕਰ ਰਹੇ ਨੇ।
ਜੀ
ਇਹ ਉਸ ਵੇਲੇ ਦੀਆਂ ਪੋਜ਼ਿਟਿਵ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਵੀ ਰਹੇ ਹਾਂ, ਲੇਕਿਨ ਅਗਲੇ ਪੰਦਰਾਂ ਤੋਂ ਵੀਹ ਮਿੰਟ 'ਚ ਇਹ ਮੀਟਿੰਗ ਜਿਹੜੀ ਹੈ ਉਹ ਖਤਮ ਹੋ ਸਕਦੀ ਹੈ। ਇਹ ਵੀ ਜਾਣਕਾਰੀ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਮੀਟਿੰਗ ਦੇ ਵਿੱਚ ਕੋਈ ਵੀ ਫੈਸਲਾ ਨਹੀਂ ਹੋ ਸਕਦਾ ਜਾਂ ਕੋਈ ਵੀ ਫੈਸਲਾ ਨਹੀਂ ਲਿੱਤਾ ਜਾ ਸਕਦਾ, ਲੇਕਿਨ ਜੋ ਕੁਝ ਇਸ ਦੇ ਉੱਤੇ ਵਿਚਾਰ ਵਟਾਂਦਰਾ ਹੋਇਆ ਉਹ ਕੇਂਦਰ ਸਰਕਾਰ ਸੁਪਰੀਮ ਕੋਰਟ ਦੇ ਸਾਹਮਣੇ ਜ਼ਰੂਰ ਰੱਖੇਗਾ। ਇਹ ਇਹ ਇਸ ਕਰਕੇ ਵੀ ਇਹ ਮੀਟਿੰਗ ਕਈ ਮਾਇਨਿਆਂ ਦੇ ਵਿੱਚ ਅਹਿਮ ਹੈ। ਗੌਰਵ।
ਠੀਕ ਹੈ, ਤੁਸੀਂ ਨਜ਼ਰ ਬਣਾਈ ਰੱਖੋ, ਅਸੀਂ ਤੁਹਾਡੇ ਕੋਲ ਵਾਪਸ ਆਵਾਂਗੇ, ਇਸ ਦੇ ਉੱਤੇ ਗੱਲਬਾਤ ਕਰਾਂਗੇ ਕਿ ਆਖਿਰ ਮੀਟਿੰਗ ਜਦੋਂ ਖਤਮ ਹੁੰਦੀ ਹੈ ਤੇ ਉਸ ਦੇ ਵਿੱਚੋਂ ਨਿਕਲ ਕੇ ਕੀ ਆਉਂਦਾ। ਸ਼ੁਕਰੀਆ ਪੰਕਜ, ਫਿਲਹਾਲ ਦੇ ਲਈ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਖੈਰ, ਮੀਟਿੰਗ ਥੋੜੀ ਦੇਰ ਦੇ ਵਿੱਚ ਖਤਮ ਹੋਏਗੀ, ਦੇਖਣਾ ਹੋਵੇਗਾ ਕਿ ਮੀਟਿੰਗ ਦੇ ਵਿੱਚ ਅੱਜ ਚਰਚਾ ਕਿਹੜੇ ਮੁੱਦੇ ਦੇ ਉੱਤੇ ਹੁੰਦੀ ਹੈ, ਕਿ ਪੰਜਾਬ ਤੇ ਹਰਿਆਣਾ ਦੇ ਵਿੱਚ ਕਿਸੇ ਪੁਆਇੰਟ ਦੇ ਉੱਤੇ SYL ਨੂੰ ਲੈ ਕੇ ਕੋਈ ਸਹਿਮਤੀ ਬਣਦੀ ਹੈ ਜਾਂ ਉਸ ਵਾਲੇ ਪਾਸੇ ਕੋਈ ਕਦਮ ਵੱਧਦਾ ਹੈ ਜਾਂ ਨਹੀਂ। ਪਰ ਇਸ ਸਭ ਦੇ ਵਿਚਾਲੇ ਗੱਲ ਝਾਕੀ ਦੀ, ਗਣਰਾਜ ਦਿਹਾੜੇ ਦੇ ਵਿੱਚ ਪੰਜਾਬ ਦੀ ਝਾਕੀ ਨੂੰ ਸ਼ਾਮਲ ਨਾ ਕੀਤੇ ਜਾਣ ਦਾ ਮਾਮਲਾ ਲਗਾਤਾਰ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਹੁਣ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਪੰਜਾਬ ਸਰਕਾਰ ਤੇ ਇਲਜ਼ਾਮ ਲਗਾਏ। ਜਾਖੜ ਨੇ ਕਿਹਾ ਕਿ ਪੰਜਾਬ ਅਤੇ ਦਿੱਲੀ ਦੇ ਮੁੱਖ ਮੰਤਰੀ ਦੀਆਂ ਤਸਵੀਰਾਂ ਝਾਕੀ ਦੇ ਵਿੱਚ ਲਗਾਈਆਂ ਗਈਆਂ ਸਨ, ਜਿਸ ਕਰਕੇ ਇਹ ਰਿਜੈਕਟ ਕਰ ਦਿੱਤੀ ਗਈ। ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਨਵੇਂ ਕਨਸੈਪਟ ਲੈ ਕੇ ਜਾਣਾ ਚਾਹੀਦਾ ਹੈ।
ਪ੍ਰੋਜੈਕਟ ਤੁਹਾਡਾ ਦਸ ਕਰੋੜ ਦਾ, ਪੈਂਤੀ ਕਰੋੜ ਰੁਪਏ ਲਾਈ ਜਾਂਦੇ ਹੋ ਫੋਟੋਆਂ ਵਾਸਤੇ। ਇਹਨਾਂ ਨੇ ਦੇਖਿਆ ਵੀ ਆਹ ਸਭ ਤੋਂ ਵਧੀਆ ਵੀ ਉਹਦੇ ਤੇ ਰਾਜਪਥ ਤੇ ਤੁਹਾਡੀ ਫੋਟੋਆਂ ਚੱਲਣਗੀਆਂ। ਮੈਂ ਕਹਿੰਦਾ ਇਹਨਾਂ ਨੂੰ ਆਪ ਨੂੰ ਦੋਨਾਂ ਨੂੰ ਤੋਰ ਦਿਓ।
ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਸ ਮਾਮਲੇ ਤੇ ਪ੍ਰਧਾਨ ਮੰਤਰੀ ਤੋਂ ਦਖਲ ਦੇਣ ਦੀ ਅਪੀਲ ਕੀਤੀ। ਉਹਨਾਂ ਨੇ ਲਿਖਿਆ ਕਿ ਪੰਜਾਬ ਅਤੇ ਪੰਜਾਬੀਆਂ ਦੇ ਨਾਲ ਕੀਤੇ ਜਾ ਰਹੇ ਇਸ ਵਿਵਹਾਰ ਦੇ ਲਈ ਕੌਣ ਜ਼ਿੰਮੇਵਾਰ ਹੈ। ਹਾਲਾਂਕਿ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਬੀਜੇਪੀ ਨੂੰ ਪੰਜਾਬ ਅਤੇ ਪੰਜਾਬ ਦੇ ਆਜ਼ਾਦੀ ਘੁਲਾਟੀਏ ਸਵੀਕਾਰ ਨਹੀਂ, ਇਸ ਲਈ ਅਜਿਹਾ ਫੈਸਲਾ ਲਿਆ ਗਿਆ ਹੈ।
ਕਿਸਾਨ ਜਿਨ੍ਹਾਂ ਨੇ ਮੋਦੀ ਸਾਹਿਬ ਦੇ ਹੰਕਾਰ ਨੂੰ ਤੋੜਿਆ, ਇਸ ਕਰਕੇ ਤੁਹਾਡੀ ਭਾਜਪਾ ਨੂੰ ਪੰਜਾਬ ਨਾਲ ਨਫ਼ਰਤ ਹੈ। ਇਸ ਕਰਕੇ ਤੁਸੀਂ ਪੰਜਾਬ ਦੇ ਇਸ ਵਾਰ ਪੰਜਾਬ ਨੂੰ ਰਿਜੈਕਟ ਕੀਤਾ, ਲਗਾਤਾਰ ਦੂਸਰੀ ਵਾਰ ਹੋ ਗਿਆ।
ਸੋ ਕੁੱਲ ਮਿਲਾ ਕੇ ਝਾਕੀ ਵਾਲੇ ਵਿਵਾਦ ਦੇ ਉੱਤੇ ਸਿਆਸੀ ਬਿਆਨਾਂ ਦੀ ਝਾਕੀ ਨਿਕਲਣੀ ਜਾਰੀ ਹੈ। ਖੈਰ, ਸਿਆਸੀ ਬਿਆਨਬਾਜ਼ੀ ਜਿੰਨੀ ਮਰਜ਼ੀ ਹੁੰਦੀ ਰਹੇ, ਪਰ ਇੱਕ ਚੀਜ਼ ਕਲੀਅਰ ਹੈ ਕਿ ਚੌਵੀ ਦੋ ਹਜ਼ਾਰ ਚੌਵੀ ਦੇ ਵਿੱਚ ਛੱਬੀ ਜਨਵਰੀ ਨੂੰ ਪੰਜਾਬ ਵਾਲੀ ਝਾਕੀ ਤਾਂ ਸਾਨੂੰ ਕਰਤੱਵਯ ਪਥ ਤੇ ਨਜ਼ਰ ਨਹੀਂ ਆਏਗੀ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਗੁਆਂਢੀ ਸੂਬੇ ਹਰਿਆਣਾ ਤੋਂ। ਟੋਹਾਣਾ ਦੇ ਵਿੱਚ ਬੇਖੌਫ ਬਦਮਾਸ਼ਾਂ ਨੇ ਇੱਕ ਦੁਕਾਨਦਾਰ ਦੀ ਗਰਦਨ ਦੇ ਉੱਤੇ ਤੇਜ਼ਧਾਰ ਹਥਿਆਰ ਰੱਖ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸੀਸੀਟੀਵੀ 'ਚ ਹੱਥਾਂ 'ਚ ਤੇਜ਼ਧਾਰ ਹਥਿਆਰ ਲਏ ਦੋ ਨਕਾਬਪੋਸ਼ ਦੁਕਾਨ ਦੇ ਵਿੱਚ ਦਾਖਲ ਹੁੰਦੇ ਨਜ਼ਰ ਆਏ, ਜਿਨ੍ਹਾਂ ਦੇ ਵਿੱਚੋਂ ਇੱਕ ਕਾਊਂਟਰ ਦੇ ਦੂਜੇ ਪਾਸੇ ਜਾ ਕੇ ਦੁਕਾਨਦਾਰ ਦੀ ਗਰਦਨ ਦੇ ਉੱਤੇ ਹਥਿਆਰ ਰੱਖ ਦਿੰਦਾ ਹੈ। ਉੱਥੇ ਦੂਜਾ ਹਥਿਆਰ ਲੈ ਕੇ ਗੱਲੇ ਅਤੇ ਦੁਕਾਨ ਦੀ ਛਾਣਬੀਣ ਸ਼ੁਰੂ ਕਰ ਦਿੰਦਾ ਹੈ। ਕਰੀਬ ਚਾਰ ਮਿੰਟ ਤੱਕ ਦੁਕਾਨ ਦੀ ਤਲਾਸ਼ੀ ਤੋਂ ਬਾਅਦ ਇਹ ਦੁਕਾਨ ਦੇ ਵਿੱਚ ਮੌਜੂਦ ਵੀਹ ਤੋਂ ਪੱਚੀ ਹਜ਼ਾਰ ਰੁਪਏ ਲੁੱਟ ਲੈਂਦੇ ਨੇ ਅਤੇ ਜਾਂਦੇ ਹੋਏ ਦੁਕਾਨ ਦਾ ਸੀਸੀਟੀਵੀ ਵੀ ਤੋੜ ਦਿੰਦੇ ਨੇ।
तलाशी लेने के बाद वो सारे पैसे ले गए और एक बंदे ने कृपान मेरे ऊपर ही रखी, मेरी गर्दन के ऊपर ही रखी कृपान। उन्होंने एक बंदे ने मेरे ऊपर से हटा नहीं।
ਉੱਥੇ ਪੁਲਿਸ ਦਾ ਕਹਿਣਾ ਹੈ ਕਿ ਬਦਮਾਸ਼ਾਂ ਦੀ ਭਾਲ ਦੇ ਵਿੱਚ ਟੀਮਾਂ ਨੂੰ ਫੀਲਡ ਦੇ ਵਿੱਚ ਭੇਜ ਦਿੱਤਾ ਗਿਆ ਹੈ।
अभी फुटेज देख के एनालाइज कर रहे हैं, जल्दी जल्दी इसको ट्रेस आउट किया जाएगा।
ਇਲਾਕੇ 'ਚ ਲਗਾਤਾਰ ਵੱਧ ਰਹੀਆਂ ਵਾਰਦਾਤਾਂ ਦੇ ਨਾਲ ਵਪਾਰੀਆਂ 'ਚ ਡਰ ਦਾ ਮਾਹੌਲ ਹੈ। ਹੁਣ ਖਬਰ ਤਲਵੰਡੀ ਸਾਬੋ ਤੋਂ। ਤਲਵੰਡੀ ਸਾਬੋ ਦੇ ਵਿੱਚ ਕਿਸਾਨਾਂ ਨੇ ਐਸਡੀਐਮ ਨੂੰ ਉਹਨਾਂ ਦੇ ਹੀ ਦਫ਼ਤਰ ਦੇ ਵਿੱਚ ਬੰਧਕ ਬਣਾ ਦਿੱਤਾ। ਕਿਸਾਨਾਂ ਨੇ ਐਸਡੀਐਮ ਦਫ਼ਤਰ ਦੇ ਵਿੱਚ ਤਾਲਾ ਲਗਾ ਦਿੱਤਾ, ਜਿਸ ਦੀ ਵਜ੍ਹਾ ਨਾਲ ਕਰੀਬ ਪੰਜ ਘੰਟੇ ਤੱਕ ਐਸਡੀਐਮ ਆਪਣੇ ਦਫ਼ਤਰ ਦੇ ਵਿੱਚ ਹੀ ਬੰਦ ਰਹੇ। ਕਿਸਾਨਾਂ ਦਾ ਗੁੱਸਾ ਗੈਸ ਪਾਈਪਲਾਈਨ ਵਿਛਾਉਣ ਵਾਲੀ ਕੰਪਨੀ ਦੇ ਖਿਲਾਫ ਹੈ, ਜਿਸ ਨੇ ਪਾਈਪਲਾਈਨ ਤਾਂ ਵਿਛਾ ਦਿੱਤੀ ਪਰ ਕਿਸਾਨਾਂ ਨੂੰ ਉਸ ਦਾ ਮੁਆਵਜ਼ਾ ਨਹੀਂ ਮਿਲਿਆ। ਕਿਸਾਨਾਂ ਦੇ ਪ੍ਰਦਰਸ਼ਨ ਨੂੰ ਦੇਖਦੇ ਹੋਏ ਏਡੀਸੀ ਨੇ ਕਿਸਾਨਾਂ ਦੀ ਮੁਸ਼ਕਿਲ ਦੇ ਸਮਾਧਾਨ ਦਾ ਭਰੋਸਾ ਦਿੱਤਾ।
ਸਾਰੇ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਮੈਂ ਆਸ਼ਵਾਸਨ ਤੁਹਾਨੂੰ ਦਵਾਉਂਦੀ ਹੈ ਕਿ ਉਹ ਸਮਝੌਤਾ ਅਸੀਂ to the best possible means ਜਿਹੜਾ ਉਹਨੂੰ ਅਸੀਂ ਲਾਗੂ ਕਰਾਵਾਂਗੇ।
ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀ ਸਮੱਸਿਆ ਦਾ ਸਮਾਧਾਨ ਨਹੀਂ ਹੋਇਆ ਤਾਂ ਉਹ ਵੱਡਾ ਸੰਘਰਸ਼ ਕਰਨਗੇ।
ਅਸੀਂ ਇਸ ਮਸਲੇ ਨੂੰ ਸਿਰੇ ਲਾਏ ਬਿਨਾਂ ਇਹਦਾ ਕਦੇ ਵੀ ਜਿਹੜਾ ਆਪਦਾ ਹੱਕ ਹੈ, ਅਧਿਕਾਰ ਹੈ, ਉਹ ਛੱਡਾਂਗੇ ਨਹੀਂ। ਲਿਖਤੀ ਸਮਝੌਤਾ ਇਨ ਬਿਨ ਸਾਰੇ ਦਾ ਸਾਰਾ ਲਾਗੂ ਕਰਾ ਕੇ ਰਹਾਂਗੇ।
ਕਾਬਿਲੇ ਗੌਰ ਹੈ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਦੋ ਮਹੀਨੇ ਤੋਂ ਪ੍ਰਦਰਸ਼ਨ ਕਰ ਰਹੇ ਨੇ। ਖੈਰ, ਕਿਸਾਨਾਂ ਦੇ ਪ੍ਰਦਰਸ਼ਨ ਦੀ ਵਜ੍ਹਾ ਦੇ ਨਾਲ ਐਸਡੀਐਮ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਖੈਰ, ਜਦੋਂ ਕਿਸੇ ਐਸਡੀਐਮ ਨੂੰ ਉਹਨਾਂ ਦੇ ਹੀ ਦਫ਼ਤਰ ਦੇ ਅੰਦਰ ਪ੍ਰਦਰਸ਼ਨਕਾਰੀ ਬੰਧਕ ਬਣਾ ਲੈਣ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਰੋਪੜ ਲੁਧਿਆਣਾ ਹਾਈਵੇ ਦੇ ਲਈ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਪਹੁੰਚੀ ਟੀਮ ਦਾ ਕਿਸਾਨਾਂ ਨੇ ਡਟ ਕੇ ਵਿਰੋਧ ਕੀਤਾ ਹੈ। ਪ੍ਰਸ਼ਾਸਨ ਦੀ ਕਾਰਵਾਈ ਦੇ ਖਿਲਾਫ ਕਿਸਾਨ ਜੇਸੀਬੀ ਦੇ ਸਾਹਮਣੇ ਖੜੇ ਹੋ ਗਏ ਅਤੇ ਕਬਜ਼ੇ ਦਾ ਵਿਰੋਧ ਕਰਦੇ ਹੋਏ ਪ੍ਰਦਰਸ਼ਨ ਕਰਨ ਲੱਗੇ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਹੁਣ ਤੱਕ ਜ਼ਮੀਨ ਦਾ ਮੁਆਵਜ਼ਾ ਵੀ ਨਹੀਂ ਮਿਲਿਆ ਅਤੇ ਪ੍ਰਸ਼ਾਸਨ ਪਹਿਲਾਂ ਹੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਪਹੁੰਚ ਗਿਆ।
ਸਰ, ਇਹਨਾਂ ਨੇ ਮਤਲਬ ਸਾਡੀਆਂ ਜ਼ਮੀਨਾਂ ਧੱਕੇ ਨਾਲ ਅਕਵਾਇਰ ਕਰ ਰਹੇ ਆ ਜੀ। ਸਾਨੂੰ ਅਸੀਂ ਇਹਨਾਂ ਤੋਂ ਨਾ ਕੋਈ ਇਹਨਾਂ ਨੂੰ ਕੋਈ ਖਾਤਾ ਦਿੱਤਾ ਜੀ, ਨਾ ਹਲੇ ਇਹਨਾਂ ਤੋਂ ਅਸੀਂ ਕੋਈ ਪੈਸਾ ਲਿਆ ਜੀ। ਸਰ, ਅਸੀਂ ਅਦਾਲਤ ਵੱਲੋਂ ਕੇਸ ਲਾਇਆ ਹੋਇਆ ਜੀ, ਅਸੀਂ ਕੇਸ ਲਾਇਆ ਹੋਇਆ, ਹਲੇ ਉਦੋਂ ਸਾਨੂੰ ਕੋਈ ਕਲੀਅਰੈਂਸ ਨਹੀਂ ਆਈ ਜੀ। ਵਕੀਲ ਸਾਹਿਬ ਕਹਿੰਦੇ ਨੇ ਅਸੀਂ ਕੇਸ ਲਾਇਆ, ਤੁਹਾਨੂੰ ਕੋਈ ਨਾ ਕੋਈ ਅਸੀਂ ਲੈ ਕੇ ਦੇਵਾਂਗੇ ਉਸ।
ਉੱਥੇ ਕਬਜ਼ਾ ਕਰਨ ਪਹੁੰਚੀ ਟੀਮ ਕੋਰਟ ਦੇ ਹੁਕਮਾਂ ਦੀ ਦੁਹਾਈ ਵੀ ਦੇਣ ਲੱਗੀ।
ਆਪਣਾ ਕ- ਅੱਜ ਕਬਜ਼ਾ ਲੈਣ ਆਏ ਆ ਤੇ ਜੋ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਵੀ ਜਿਸ ਕਿਸੇ ਦੇ ਕਿਸਾਨ ਭਰਾ ਦੀ ਕੋਈ ਫਾਈਲ ਪੈਂਡਿੰਗ ਹੈ, ਪੈਸਿਆਂ ਦੀ ਜਿਹੜੀ ਪੈਂਡਿੰਗ ਪਈ ਤੁਹਾਡੇ ਕੋਲ, ਉਹ ਇਮੀਡੀਏਟਲੀ ਕਲੀਅਰ ਕੀਤੀ ਜਾਵੇ।
ਕ੍ਰੇਨ ਦੇ ਸਾਹਮਣੇ ਪ੍ਰਦਰਸ਼ਨ ਕਰ ਰਹੇ ਕਈ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਲੈ ਲਿਆ। ਉਧਰ ਮੱਧ ਪ੍ਰਦੇਸ਼ ਦੇ ਗੁਨਾ ਦੇ ਵਿੱਚ ਬੱਸ ਦੇ ਵਿੱਚ ਅੱਗ ਲੱਗੇ ਅੱਗ ਲੱਗ ਗਈ ਤੇ ਅੱਗ ਲੱਗਣ ਦੀ ਵਜ੍ਹਾ ਦੇ ਨਾਲ ਇਸ ਹਾਦਸੇ 'ਚ ਤੇਰਾਂ ਲੋਕ ਜ਼ਿੰਦਾ ਸੜ ਗਏ। ਅੱਗ ਲੱਗਣ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਬੱਸ ਹੈ ਜਿਸ ਦੇ ਵਿੱਚ ਅੱਗ ਲੱਗੀ।
ਇਹ ਹਾਦਸਾ ਬੁੱਧਵਾਰ ਰਾਤ ਕਰੀਬ ਸਾਢੇ ਅੱਠ ਵਜੇ ਹੋਇਆ, ਜਦੋਂ ਇੱਕ ਬੱਸ ਗੁਨਾ ਤੋਂ ਆਰੋਨ ਵਾਲੇ ਪਾਸੇ ਜਾ ਰਹੀ ਸੀ। ਉਸ ਵੇਲੇ ਇੱਕ ਡੰਪਰ ਦੀ ਉਸ ਦੇ ਨਾਲ ਟੱਕਰ ਹੋ ਗਈ। ਟੱਕਰ ਲੱਗਦੀ ਬੱਸ ਪਲਟ ਗਈ ਅਤੇ ਉਸ ਦੇ ਵਿੱਚ ਅੱਗ ਲੱਗ ਗਈ। ਇਹ ਅੱਗ ਇੰਨੀ ਭਿਆਨਕ ਸੀ ਕਿ ਬੱਸ ਦੇ ਵਿੱਚ ਸਵਾਰ ਤੇਰਾਂ ਮੁਸਾਫਰਾਂ ਨੂੰ ਨਿਕਲਣ ਤੱਕ ਦਾ ਮੌਕਾ ਨਹੀਂ ਮਿਲਿਆ।
हमारा भैया था सर, वो इलाज करवाने के लिए आया था गुना पे।
हाँ, भी कुछ पता चल पाया?
नहीं, कोई पता नहीं चला सर।
के परिजन भी थे बस में,
हाँ, मेरा भैया गाड़ी चला रहा था, कोई जानकारी नहीं है।
कोई जानकारी नहीं मिल पाई। हाँ।
ਇਸ ਹਾਦਸੇ 'ਚ ਦਸ ਤੋਂ ਪੰਦਰਾਂ ਲੋਕ ਗੰਭੀਰ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਸਮੇਂ ਬੱਸ ਦੇ ਵਿੱਚ ਕਰੀਬ ਤੀਹ ਲੋਕ ਸਵਾਰ ਸੀ।
सत्रह लोग घायल हुए हैं और सभी घायलों का उपचार जिला अस्पताल में अभी चल रहा है और सभी घायल सुरक्षित हैं और खतरे से बाहर हैं।
ਹਾਦਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ ਚਾਰ ਚਾਰ ਲੱਖ ਰੁਪਏ ਅਤੇ ਜ਼ਖਮੀਆਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਆਰਥਿਕ ਮਦਦ ਦਾ ਐਲਾਨ ਕੀਤਾ ਹੈ ਤੇ ਨਾਲ ਹੀ ਜਾਂਚ ਦੇ ਆਦੇਸ਼ ਦਿੱਤੇ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਗੁਰਦਾਸਪੁਰ ਤੋਂ। ਗੁਰਦਾਸਪੁਰ ਦੇ ਵਿੱਚ ਅਪਰਾਧੀਆਂ ਦੇ ਹਥਿਆਰ ਰੱਖਣ ਦੀ ਇਤਲਾਹ ਪੁਲਿਸ ਨੂੰ ਦੇਣ ਦੇ ਉੱਤੇ ਇੱਕ ਪਰਿਵਾਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਔਰ ਇਸ ਹਮਲੇ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੀਸੀਟੀਵੀ 'ਚ ਇੱਕ ਸ਼ਖਸ ਘਰ ਦੇ ਉੱਤੇ ਪੱਥਰਬਾਜ਼ੀ ਕਰਦਾ ਨਜ਼ਰ ਆਉਂਦਾ ਹੈ, ਦੂਜੇ ਹੱਥ ਦੇ ਵਿੱਚ ਡੰਡਾ ਲੈ ਕੇ ਘਰ ਦੇ ਅੰਦਰ ਵੜ ਜਾਂਦਾ ਹੈ ਅਤੇ ਫਿਰ ਇੱਕ ਤੋਂ ਬਾਅਦ ਇੱਕ ਕਈ ਹੋਰ ਮੁੰਡੇ ਕੁੜੀਆਂ ਵੀ ਆ ਜਾਂਦੇ ਨੇ ਅਤੇ ਪੱਥਰਬਾਜ਼ੀ ਸ਼ੁਰੂ ਕਰ ਦਿੰਦੇ ਨੇ। ਪੀੜਤ ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਨੇ ਮੁਲਜ਼ਮਾਂ ਦੇ ਕੋਲ ਹਥਿਆਰ ਹੋਣ ਦੀ ਇਤਲਾਹ ਪੁਲਿਸ ਨੂੰ ਦਿੱਤੀ ਸੀ, ਉਸੇ ਰੰਜਿਸ਼ ਦੀ ਵਜ੍ਹਾ ਦੇ ਨਾਲ ਇਹ ਹਮਲਾ ਕੀਤਾ ਗਿਆ।
ਤੇ ਕੁਝ ਸਮਾਂ ਦੋ ਢਾਈ ਮਹੀਨੇ ਦੇ ਬਾਅਦ ਇਹਨਾਂ ਦੇ ਜ਼ਮਾਨਤੀ ਬਾਹਰ ਆਏ ਆ ਤੇ ਇਹ ਸਾਨੂੰ ਉਸੇ ਗੱਲ ਤੋਂ ਰੰਜਿਸ਼ ਰੱਖਦੇ ਆ ਕਿ ਤੁਸੀਂ ਸਾਡੇ ਕੋਲ ਵੈਪਨ ਫੜਾਇਆ ਸੀ ਤੇ ਅਸੀਂ ਤੁਹਾਨੂੰ ਛੱਡਣਾ ਨਹੀਂ ਆ, ਅਸੀਂ ਜੇਲ੍ਹ ਵੇਖ ਆਏ ਆ ਤੇ ਅਸੀਂ ਦੁਬਾਰਾ ਫਿਰ ਜੇਲ੍ਹ ਜਾਵਾਂਗੇ।
ਉਧਰ ਦੂਜੀ ਧਿਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਨਾਜਾਇਜ਼ ਹਥਿਆਰ ਰੱਖਣ ਦੇ ਝੂਠੇ ਇਲਜ਼ਾਮ ਦੇ ਵਿੱਚ ਫਸਾਇਆ ਗਿਆ ਸੀ ਤੇ ਹਮਲਾ ਉਹਨਾਂ ਨੇ ਨਹੀਂ ਬਲਕਿ ਉਹਨਾਂ ਦੇ ਉੱਤੇ ਹੋਇਆ ਹੈ।
इन्होंने नाजायज लड़े हमारे साथ, हम आ रहे थे सड़क से, इसने मौका का फायदा चुका रात का टाइम हमको मारे सबको। पहले भी हमारे घर में आके हमारी बहन को मारे, पहले भी हमारे भाई को नाजायज फंसाया है।
ਪੁਲਿਸ ਦਾ ਕਹਿਣਾ ਹੈ ਕਿ ਜਾਂਚ ਤੋਂ ਬਾਅਦ ਕਾਰਵਾਈ ਕਰਾਂਗੇ।
ਅਜੇ ਤੱਕ ਸਾਨੂੰ ਕੋਈ ਐਮ ਐਲ ਆਰ ਰਿਸੀਵ ਨਹੀਂ ਹੋਈ। ਐਮ ਐਲ ਆਰ ਆਉਣਗੀਆਂ, ਉਹਦੇ ਮੁਤਾਬਕ ਆਪਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਉੱਥੇ ਇਸ ਪੂਰੇ ਹਮਲੇ ਦੇ ਨਾਲ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਕਤਰ ਦੇ ਵਿੱਚ ਫਸੇ ਭਾਰਤੀਆਂ ਨੂੰ ਇੱਕ ਵੱਡੀ ਰਾਹਤ ਮਿਲੀ ਹੈ। ਅੱਠ ਭਾਰਤੀਆਂ ਦੀ ਫਾਂਸੀ ਦੀ ਸਜ਼ਾ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਇਹ ਅਹਿਮ ਖਬਰ ਹੈ। ਅੱਠ ਭਾਰਤੀ ਜੋ ਕਤਰ ਦੇ ਵਿੱਚ ਫਸੇ ਨੇ, ਉੱਥੇ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਸੀ। ਹੁਣ ਉਹਨਾਂ ਅੱਠ ਭਾਰਤੀਆਂ ਦੀ ਸਜ਼ਾ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ। ਸਿੱਧਾ ਮਤਲਬ ਹੈ ਫਾਂਸੀ ਨਹੀਂ ਹੋਏਗੀ। ਇਹ ਅੱਠ ਸਾਬਕਾ ਨੇਵੀ ਆਫੀਸਰਸ ਨੇ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਉੱਥੋਂ ਦੀ ਅਦਾਲਤ ਨੇ ਸੁਣਾਈ ਸੀ। ਉਸ ਤੋਂ ਬਾਅਦ ਇਹ ਪੂਰਾ ਮਾਮਲਾ ਭਖਿਆ। ਭਾਰਤ ਸਰਕਾਰ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ ਤੇ ਉਹਨਾਂ ਕੋਸ਼ਿਸ਼ਾਂ ਨੂੰ ਬੂਰ ਪੈਂਦਾ ਹੋਇਆ ਨਜ਼ਰ ਆਇਆ ਹੈ।
ਉਧਰ ਪਾਰਲੀਮੈਂਟ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਦੇ ਮਾਮਲੇ 'ਚ ਮੁਲਜ਼ਮਾਂ ਨੂੰ ਪਟਿਆਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਦਿੱਲੀ ਪੁਲਿਸ ਨੇ ਕੋਰਟ ਦੇ ਵਿੱਚ ਸਾਰੇ ਮੁਲਜ਼ਮਾਂ ਦਾ ਪੋਲੀਗ੍ਰਾਫੀ ਟੈਸਟ ਕਰਵਾਉਣ ਦੀ ਮੰਗ ਕੀਤੀ ਹੈ। ਪੁਲਿਸ ਨੇ ਕਿਹਾ ਕਿ ਸਾਰੇ ਮੁਲਜ਼ਮਾਂ ਤੋਂ ਪੁੱਛਿਆ ਜਾਵੇ ਕਿ ਉਹ ਪੋਲੀਗ੍ਰਾਫੀ ਟੈਸਟ ਦੇ ਲਈ ਤਿਆਰ ਨੇ। ਦੱਸ ਦਈਏ ਕਿ ਪੋਲੀਗ੍ਰਾਫੀ ਟੈਸਟ ਮੁਲਜ਼ਮਾਂ ਤੋਂ ਸੱਚ ਉਗਲਵਾਉਣ ਦੇ ਲਈ ਕੀਤਾ ਜਾਂਦਾ ਹੈ। ਕੋਰਟ ਨੇ ਕਿਹਾ ਕਿ ਇਸ ਟੈਸਟ ਦੇ ਲਈ ਲੀਗਲ ਰਿਮਾਂਡ ਕਾਉਂਸਲ ਦੀ ਮੁਲਜ਼ਮਾਂ ਨਾਲ ਗੱਲ ਕਰਨੀ ਜ਼ਰੂਰੀ ਹੈ, ਜੋ ਫਿਲਹਾਲ ਕੋਰਟ ਦੇ ਵਿੱਚ ਮੌਜੂਦ ਨਹੀਂ ਨੇ। ਉੱਥੇ ਦੂਜੇ ਪਾਸੇ ਮੁਲਜ਼ਮ ਨੀਲਮ ਨੇ ਦਿੱਲੀ ਕੋਰਟ ਦੇ ਵਿੱਚ ਹੈਬੀਅਸ ਕਾਰਪਸ ਦੀ ਪਟੀਸ਼ਨ ਦਾਖਲ ਕਰ ਦਿੱਤੀ, ਜਿਸ ਨੂੰ ਕੋਰਟ ਨੇ ਖਾਰਿਜ ਕਰ ਦਿੱਤਾ ਹੈ। ਕੋਰਟ ਨੇ ਕਿਹਾ ਕਿ ਜੇਕਰ ਕੋਈ ਮੁਲਜ਼ਮ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਦੇ ਨਾਲ ਗੱਲ ਕਰਨਾ ਚਾਹੁੰਦਾ ਹੈ ਤਾਂ ਉਸ ਦੇ ਲਈ ਅਰਜ਼ੀ ਦਾਖਲ ਕਰੇ। ਕਾਬਲੇ ਗੌਰ ਹੈ ਕਿ ਤੇਰਾਂ ਦਸੰਬਰ ਨੂੰ ਪਾਰਲੀਮੈਂਟ ਦੀ ਵਿਜ਼ਿਟਰ ਗੈਲਰੀ ਤੋਂ ਦੋ ਨੌਜਵਾਨ ਲੋਕ ਸਭਾ ਦੇ ਵਿੱਚ ਵੜ ਗਏ ਸੀ। ਉੱਥੇ ਸੰਸਦ ਦੇ ਬਾਹਰ ਇਹਨਾਂ ਦੇ ਸਾਥੀਆਂ ਨੇ ਨਾਅਰੇਬਾਜ਼ੀ ਕਰਦੇ ਹੋਏ ਪੀਲੇ ਰੰਗ ਦਾ ਧੂੰਆਂ ਛੱਡਿਆ ਸੀ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ Chandigarh ਤੋਂ। Chandigarh ਦੇ ਇੱਕ private school Vivek high school ਤੇ ਸਿੱਖਿਆ ਵਿਭਾਗ ਨੇ ਕਾਰਵਾਈ ਕਰਦਿਆਂ ਸਖਤ ਆਦੇਸ਼ ਦਿੱਤੇ ਨੇ ਤੇ ਸੈਕਟਰ ਅਠੱਤੀ ਦੇ ਵਿਵੇਕ ਹਾਈ ਸਕੂਲ ਦੀ ਮਾਨਤਾ ਰੱਦ ਕਰ ਦਿੱਤੀ ਗਈ। ਦਰਅਸਲ ਇਹ ਫੈਸਲਾ ਈ ਡਬਲਯੂ ਐਸ ਯਾਨੀ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਵਿਦਿਆਰਥੀਆਂ ਨੂੰ ਦਾਖਲਾ ਨਾ ਦੇਣ ਤੇ ਸਿੱਖਿਆ ਮਹਿਕਮੇ ਦੀਆਂ ਹਦਾਇਤਾਂ ਦੀ ਪਾਲਣਾ ਨਹੀਂ ਕਰਨ ਦੇ ਉੱਤੇ ਲਿਆ ਗਿਆ ਹੈ।
Chandigarh ਦੇ ਸੈਕਟਰ ਅਠੱਤੀ ਵਿਵੇਕ ਹਾਈ ਸਕੂਲ ਦੀ ਮਾਨਤਾ ਰੱਦ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ, Chandigarh ਦੇ ਸੈਕਟਰ ਅਠੱਤੀ ਵਿਵੇਕ ਹਾਈ ਸਕੂਲ ਦੀ ਇਹ ਤਸਵੀਰਾਂ ਨੇ।
ਦੂਜੇ ਪਾਸੇ ਵਿਵੇਕ ਹਾਈ ਸਕੂਲ ਦੇ ਚੇਅਰਮੈਨ ਹਰਮੀਤ ਸਿੰਘ ਨੇ ਕਿਹਾ ਕਿ ਮਾਮਲਾ ਕੋਰਟ ਦੇ ਵਿੱਚ ਹੈ ਅਤੇ ਇਹ ਹੁਕਮ ਕੋਰਟ ਦੇ ਹੁਕਮਾਂ ਦੀ ਉਲੰਘਣਾ ਹੈ।
ਇਜ਼ ਕਿ हमारा ये केस चल रहा है हाई कोर्ट के अंदर और हाई कोर्ट के अंदर से ऑर्डर हमारे पास जो है वो ये कहता है कि हमारी जो मान्यता है ये कंटिन्यू करेगी till further orders of the High Court.
ਕਾਬਲੇ ਗੌਰ ਹੈ ਕਿ ਵਿਭਾਗ ਨੇ ਸਕੂਲ ਦੇ ਵਿੱਚ ਨਵੇਂ ਦਾਖਲੇ ਦੇ ਉੱਤੇ ਰੋਕ ਲਗਾ ਦਿੱਤੀ ਹੈ ਅਤੇ ਇਹ ਫੈਸਲਾ ਅਗਲੇ ਸੈਸ਼ਨ ਤੋਂ ਲਾਗੂ ਹੋਵੇਗਾ। ਮੌਜੂਦਾ ਸੈਸ਼ਨ ਦੇ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਦੇ ਉੱਤੇ ਇਸ ਦਾ ਕੋਈ ਅਸਰ ਨਹੀਂ ਹੋਵੇਗਾ। ਹੁਣ ਖਬਰ Chandigarh ਤੋਂ ਹੈ। Chandigarh ਦੇ ਵਿੱਚ ਲਗਾਤਾਰ ਟ੍ਰੈਫਿਕ ਨਿਯਮਾਂ ਦੀ ਉਲੰਘਣ ਕਰਨ ਵਾਲਿਆਂ ਦੇ ਚਲਾਨ ਕੱਟੇ ਜਾ ਰਹੇ ਨੇ ਤੇ ਇਸ ਵਾਰ ਤਾਂ ਚਲਾਨ ਕੱਟਣ ਦਾ ਜਿਹੜਾ ਰਿਕਾਰਡ ਆ ਪੁਰਾਣੇ ਰਿਕਾਰਡ ਨੂੰ ਵੀ ਤੋੜ ਗਿਆ। ਅੰਕੜਿਆਂ ਦੇ ਮੁਤਾਬਿਕ ਸਾਲ ਦੋ ਹਜ਼ਾਰ ਬਾਈ ਦੇ ਮੁਕਾਬਲੇ ਦੋ ਹਜ਼ਾਰ ਤੇਈ ਦੇ ਵਿੱਚ ਜ਼ਿਆਦਾ ਚਲਾਨ ਕੱਟੇ ਗਏ। ਚਲਾਨਾਂ ਦੇ ਵਧਣ ਦਾ ਕਾਰਨ ਟ੍ਰੈਫਿਕ ਪੁਆਇੰਟ ਦੇ ਉੱਤੇ ਲੱਗੇ ਹਾਈ ਰੈਜ਼ੋਲੂਸ਼ਨ ਸਮਾਰਟ ਕੈਮਰੇ ਨੇ, ਜਿਨ੍ਹਾਂ ਦੇ ਨਾਲ ਵਾਇਲੇਟਰ ਕੈਦ ਹੋ ਜਾਂਦਾ ਹੈ। ਇਸ ਸਾਲ ਟ੍ਰੈਫਿਕ ਦੀਆਂ ਨਿਯਮਾਂ ਦੀ ਉਲੰਘਣਾ ਕਰਨ ਦੇ ਉੱਤੇ ਕੁੱਲ ਨੌ ਲੱਖ ਛੱਬੀ ਹਜ਼ਾਰ ਤਿੰਨ ਸੌ ਅੱਸੀ ਚਲਾਨ ਕੱਟੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਲੱਖ ਦਸ ਹਜ਼ਾਰ ਚਲਾਨ ਰੈੱਡ ਲਾਈਟ ਜੰਪ ਕਰਨ ਦੇ ਨੇ, ਦੋ ਲੱਖ ਓਵਰ ਸਪੀਡਿੰਗ ਦੇ, ਇੱਕ ਲੱਖ ਬਾਈ ਹਜ਼ਾਰ ਜ਼ੈਬਰਾ ਕ੍ਰਾਸਿੰਗ ਵਾਇਲੇਸ਼ਨ ਦੇ ਅਤੇ ਤਿੰਨ ਹਜ਼ਾਰ ਇੱਕ ਸੌ ਤਰਤਾਲੀ ਚਲਾਨ ਡਰੰਕ ਐਂਡ ਡਰਾਈਵ ਦੇ ਕੱਟੇ ਗਏ। ਟੋਟਲ ਚਲਾਨਾਂ ਦੇ ਵਿੱਚ ਸੱਤ ਲੱਖ ਪਚਾਨਵੇਂ ਹਜ਼ਾਰ ਚਲਾਨ ਸੀਸੀਟੀਵੀ ਦੀ ਮਦਦ ਦੇ ਨਾਲ ਹੋਏ ਨੇ।
और सबसे ज्यादा रेड लाइट के चालान जो हैं वो बताए जा रहे हैं। तो कह सकते हैं कि जब भी गाड़ी चलाएं तो सोच समझ के चलाएं, चाहे रात हो चाहे दिन हो, ये कैमरा आपको कैच कर रहा है।
ਇਹੋ ਨਹੀਂ, ਨਿਯਮਾਂ ਨੂੰ ਤੋੜਨ ਦੇ ਉੱਤੇ ਨੌਂ ਹਜ਼ਾਰ ਤਿੰਨ ਸੌ ਅਠਾਨਵੇਂ ਵਹੀਕਲ ਇੰਪਾਊਂਡ ਕੀਤੇ ਗਏ, ਇੱਕ ਹਜ਼ਾਰ ਸੱਤ ਸੌ ਇੱਕੀ ਚਾਲਕਾਂ ਦੇ ਡਰਾਈਵਿੰਗ ਲਾਇਸੈਂਸ ਵੀ ਸੀਜ਼ ਕਰ ਦਿੱਤੇ ਗਏ, ਜਿਸ ਦੀ ਵਜ੍ਹਾ ਨਾਲ Chandigarh ਪ੍ਰਸ਼ਾਸਨ ਨੇ ਕਰੀਬ ਦਸ ਕਰੋੜ ਇਕੱਤੀ ਲੱਖ ਅਠਾਹਠ ਹਜ਼ਾਰ ਤੋਂ ਜ਼ਿਆਦਾ ਦਾ ਜੁਰਮਾਨਾ ਵਸੂਲ ਕੀਤਾ। ਇਹ ਅੰਕੜੇ ਦੱਸਦੇ ਨੇ ਕਿ Chandigarh ਸਿਟੀ ਨਿਯਮਾਂ ਦੀ ਪਾਲਣਾ ਨੂੰ ਲੈ ਕੇ ਸਖਤ ਹੈ। ਜਾਂ Chandigarh ਦੇ ਵਿੱਚ ਨਿਯਮ ਤਾਂ ਸਖਤ ਨੇ, ਆਪਾਂ ਸਾਰੇ ਜਾਣਦੇ ਹਾਂ, ਪਰ ਕਰੀਬ-ਕਰੀਬ ਦਸ ਲੱਖ ਚਲਾਨ ਕਰ ਦਿੱਤੇ ਗਏ Chandigarh ਦੇ ਵਿੱਚ ਪਿਛਲੇ ਇੱਕ ਸਾਲ ਦੇ ਦੌਰਾਨ। ਯਾਨੀ ਕਿ ਤੁਸੀਂ ਕਹਿ ਸਕਦੇ ਹੋ ਕਿ ਇਹ ਪੂਰਾ ਅੰਕੜਾ ਕਰੀਬ-ਕਰੀਬ ਅੱਸੀ ਨੱਬੇ ਹਜ਼ਾਰ ਹਰ ਮਹੀਨੇ ਦਾ ਬਣਦਾ ਹੈ, ਜਦੋਂ Chandigarh ਦੀਆਂ ਸੜਕਾਂ ਦੇ ਉੱਤੇ ਚਲਾਨ ਕੱਟੇ ਜਾ ਰਹੇ ਨੇ। ਖੈਰ, ਜਦੋਂ ਚਲਾਨਾਂ ਦੀ ਵਜ੍ਹਾ ਦੇ ਨਾਲ ਹੀ ਦਸ ਕਰੋੜ ਰੁਪਏ ਦੀ ਇਨਕਮ ਹੋ ਜਾਵੇ ਜਾਂ ਜੁਰਮਾਨਾ ਵਸੂਲ ਲਿਆ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਫਰਕ ਤਾਂ ਪੈਂਦਾ ਦੇ ਵਿੱਚ ਫਿਲਹਾਲ ਵੇਲਾ ਹੋ ਚੱਲਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਰਾਤ ਨੌਂ ਵਜੇ ਮੁੜ ਤੋਂ ਮੁਲਾਕਾਤ ਹੋਵੇਗੀ। ਇਜਾਜ਼ਤ ਦਿਓ, ਤੁਸੀਂ ਜੁੜੇ ਰਹੋ news18 punjab haryana ਦੇ ਨਾਲ। ਧੰਨਵਾਦ।